Punjabi Ekta ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੀਆਂ ਵੱਡੀਆਂ ਖਬਰਾਂ। ਬਿਕਰਮ ਮਜੀਠੀਆ ਦਾ ਬਿਨਾਂ ਨਾਂ ਲਏ ਸੀਐਮ Bhagwant Mann ਨੇ ਦਿੱਤੀ ਚੇਤਾਵਨੀ, ਕਿਹਾ ਪੰਜਾਬ ਦੀ ਜਵਾਨੀ ਨੂੰ ਬਰਬਾਦ ਕਰਨ ਵਾਲਿਆਂ ਨੂੰ ਮਿਲੇਗੀ ਸਜ਼ਾ। ਪੰਜਾਬ ਦੀ ਸਿਆਸਤ ਵਿੱਚ ਸੁਖਬੀਰ ਸਿੰਘ ਬਾਦਲ ਦਾ ਵੱਡਾ ਐਲਾਨ, ਨਵੇਂ ਅਹੁਦੇਦਾਰਾਂ ਨੂੰ ਸੌਂਪੀ ਪਾਰਟੀ ਦੀ ਜ਼ਿੰਮੇਵਾਰੀ। ਬਰਖਾਸਤ ਡੀਐਸਪੀ ਗੁਰਸ਼ੇਰ ਸਿੰਘ ਨੂੰ ਵੱਡਾ ਝਟਕਾ, ਡੀਐਸਪੀ ਗੁਰਸ਼ੇਰ ਸਿੰਘ ਅਤੇ ਉਸ ਦੀ ਮਾਂ ਖਿਲਾਫ ਆਮਦਨ ਤੋਂ ਵੱਧ ਜਾਇਦਾਦ ਦਾ ਮਾਮਲਾ ਕੀਤਾ ਦਰਜ। ਬਿਕਰਮ ਸਿੰਘ ਮਜੀਠੀਆ ਦੀਆਂ ਵਧੀਆਂ ਮੁਸ਼ਕਿਲਾਂ, ਸਾਬਕਾ ਡੀਜੀਪੀ ਨੇ ਵਿਜੀਲੈਂਸ ਅੱਗੇ ਕੀਤੇ ਵੱਡੇ ਖੁਲਾਸੇ। ਅਕਾਲੀ ਦਲ ਨੂੰ ਲੱਗ ਸਕਦਾ ਵੱਡਾ ਝਟਕਾ, ਭਰਤੀ ਕਮੇਟੀ ਨੇ ਅੰਮ੍ਰਿਤਪਾਲ ਸਿੰਘ ਦੀ ਪਾਰਟੀ ਨਾਲ ਕੀਤੀ ਮੁਲਾਕਾਤ। ਆਪ ਵਿਧਾਇਕ ਡਾਕਟਰ ਕਸ਼ਮੀਰ ਸਿੰਘ ਸੋਹਲ ਦਾ ਹੋਇਆ ਦੇਹਾਂਤ, ਸੀਐਮ ਮਾਨ ਨੇ ਕੀਤਾ ਦੁੱਖ ਦਾ ਪ੍ਰਗਟਾਵਾ। ਪੰਜਾਬ ਦੇ ਮੌਸਮ ਬਾਰੇ ਆਈ ਨਵੀਂ ਖਬਰ, ਮੌਸਮ ਵਿਭਾਗ ਨੇ ਇੱਕ ਤਰੀਕ ਤੱਕ ਮੌਸਮ ਬਾਰੇ ਕੀਤੀ ਵੱਡੀ ਭਵਿੱਖਬਾਣੀ। ਨਸ਼ਾ ਸਮਗਲਰਾਂ ਖਿਲਾਫ ਡੀਜੀਪੀ ਨੇ ਕੀਤੀ ਸਖਤੀ, ਅਧਿਕਾਰੀਆਂ ਨੂੰ ਜਾਰੀ ਕੀਤੇ ਵੱਡੇ ਹੁਕਮ। ਪੰਜਾਬ ਦੇ ਮੁਲਾਜ਼ਮਾਂ ਲਈ ਅਹਿਮ ਖਬਰ, ਪੰਜਾਬ ਸਰਕਾਰ ਨੇ ਲਿਆ ਵੱਡਾ ਫੈਸਲਾ। ਪੁਲਿਸ ਨੇ ਬਿਕਰਮ ਮਜੀਠੀਆ ਤੇ ਕੱਸਿਆ ਨਵਾਂ ਸ਼ਿਕੰਜਾ, ਛਾਪੇਮਾਰੀ ਦੌਰਾਨ ਸਮਰਥਕਾਂ ਨੂੰ ਪੁਲਿਸ ਵਿਰੁੱਧ ਭੜਕਾਉਣ ਦੀ ਸ਼ਿਕਾਇਤ ਤੇ ਹੋਵੇਗੀ ਕਾਰਵਾਈ। ਵਿਜੀਲੈਂਸ ਬਿਊਰੋ ਦੀ ਵੱਡੀ ਕਾਰਵਾਈ, ਏਐਸਆਈ ਤੇ ਪੰਚਾਇਤ ਮੈਂਬਰ ਖਿਲਾਫ ਵੀਹ ਹਜ਼ਾਰ ਰੁਪਏ ਰਿਸ਼ਵਤ ਲੈਣ ਦੇ ਇਲਜ਼ਾਮ ਹੇਠ ਮੁਕੱਦਮਾ ਹੋਇਆ ਦਰਜ। ਗੈਂਗਸਟਰ ਜੱਗੂ ਭਗਵਾਨਪੁਰੀਏ ਦੀ ਮਾਂ ਦਾ ਗੋਲੀਆਂ ਮਾਰ ਕੇ ਕਤਲ, ਕਾਰ 'ਚ ਨਾਲ ਸਵਾਰ ਇੱਕ ਵਿਅਕਤੀ ਦੀ ਵੀ ਹੋਈ ਮੌਤ। ਪੰਜਾਬ ਦੇ ਮੁੱਖ ਮੰਤਰੀ Bhagwant Mann ਚੰਡੀਗੜ੍ਹ ਪਹੁੰਚੇ। ਇਸ ਮੌਕੇ ਉਹਨਾਂ ਨੇ ਪੰਜਾਬ ਦੇ ਹੋਣਹਾਰ ਵਿਦਿਆਰਥੀਆਂ ਦਾ ਸਨਮਾਨ ਕੀਤਾ। ਇਸ ਮੌਕੇ ਸੀਐਮ Bhagwant Mann ਨੇ ਬਿਨਾਂ ਨਾਮ ਲਏ ਮਜੀਠੀਆ ਤੇ ਵੱਡਾ ਨਿਸ਼ਾਨਾ ਸਾਧਦੇ ਹੋਏ ਕਿਹਾ ਕਿ ਪੰਜਾਬ ਵਿੱਚ ਨਸ਼ਿਆਂ ਵਿਰੁੱਧ ਜੰਗ ਜਾਰੀ ਹੈ, ਨਸ਼ੇ ਨੂੰ ਖਤਮ ਕਰਨਾ ਸਾਡੀ ਪਹਿਲ ਹੈ। ਉਹਨਾਂ ਨੇ ਕਿਹਾ ਕਿ ਚਾਹੇ ਕਿੰਨਾ ਵੱਡਾ ਆਗੂ ਜਾਂ ਅਧਿਕਾਰੀ ਹੋਵੇ, ਬਖਸ਼ਿਆ ਨਹੀਂ ਜਾਵੇਗਾ। ਨਸ਼ਾ ਤਸਕਰਾਂ ਨੂੰ ਇਸੇ ਜਨਮ ਵਿੱਚ ਸਜ਼ਾ ਮਿਲੇਗੀ। ਉਹਨਾਂ ਨੇ ਕਿਹਾ ਕਿ ਜਿਨ੍ਹਾਂ ਨੇ ਪੰਜਾਬ ਦੀ ਜਵਾਨੀ ਨੂੰ ਬਰਬਾਦ ਕਰ ਦਿੱਤਾ, ਉਹਨਾਂ ਨੂੰ ਸਜ਼ਾ ਜ਼ਰੂਰ ਮਿਲੇਗੀ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਸ਼੍ਰੋਮਣੀ ਅਕਾਲੀ ਦਲ ਦੇ ਜਥੇਬੰਦਕ ਢਾਂਚੇ ਦੀ ਸ਼ੁਰੂਆਤ ਕਰਦਿਆਂ ਪਾਰਟੀ ਅਹੁਦੇਦਾਰਾਂ ਦੀ ਪਹਿਲੀ ਸੂਚੀ ਅਤੇ ਕੋਰ ਕਮੇਟੀ ਦਾ ਐਲਾਨ ਕੀਤਾ ਹੈ। ਐਲਾਨੇ ਗਏ ਅਹੁਦੇਦਾਰਾਂ ਵਿੱਚ ਬਲਵਿੰਦਰ ਸਿੰਘ ਭੂੰਦੜ ਪਾਰਟੀ ਦੇ ਸਕੱਤਰ ਜਨਰਲ, ਡਾਕਟਰ ਦਲਜੀਤ ਸਿੰਘ ਚੀਮਾ ਸਕੱਤਰ ਅਤੇ ਐਨ ਕੇ ਸ਼ਰਮਾ ਖਜ਼ਾਨਚੀ ਬਣਾਏ ਗਏ ਹਨ। ਇਸ ਦੇ ਨਾਲ ਹੀ ਸਰਬਜੀਤ ਸਿੰਘ ਝਿੰਜਰ ਯੂਥ ਵਿੰਗ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ, ਬੀਬੀ ਹਰਗੋਬਿੰਦ ਕੌਰ ਨੂੰ ਇਸਤਰੀ ਅਕਾਲੀ ਦਲ ਦਾ ਪ੍ਰਧਾਨ ਅਤੇ ਰਣਵੀਰ ਸਿੰਘ ਰਾਣਾ ਢਿੱਲੋਂ ਨੂੰ ਐਸਓਆਈ ਦਾ ਪ੍ਰਧਾਨ ਬਣਾਇਆ ਗਿਆ ਹੈ। ਇਸ ਦੇ ਨਾਲ ਹੀ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਹੇਠ ਐਲਾਨੀ ਗਈ ਕੋਰ ਕਮੇਟੀ, ਜਿਸ ਵਿੱਚ ਪਾਰਟੀ ਦੇ ਇਕੱਤੀ ਸੀਨੀਅਰ ਆਗੂਆਂ ਨੂੰ ਸ਼ਾਮਿਲ ਕੀਤਾ ਗਿਆ ਹੈ, ਉਹਨਾਂ ਵਿੱਚ ਬਲਵਿੰਦਰ ਸਿੰਘ ਭੂੰਦੜ, ਹਰਜਿੰਦਰ ਸਿੰਘ ਧਾਮੀ, ਨਰੇਸ਼ ਗੁਜਰਾਲ, ਪਰਮਜੀਤ ਸਿੰਘ ਸਰਨਾ, ਹੀਰਾ ਸਿੰਘ ਗਾਬੜੀਆ, ਗੁਲਜ਼ਾਰ ਸਿੰਘ ਰਣੀਕੇ, ਮਹੇਸ਼ਇੰਦਰ ਸਿੰਘ ਗਰੇਵਾਲ, ਦਲਜੀਤ ਸਿੰਘ ਚੀਮਾ, ਜਨਮੇਜਾ ਸਿੰਘ ਸੇਖੋਂ, ਸਿਕੰਦਰ ਸਿੰਘ ਮਲੂਕਾ, ਬੀਬੀ ਹਰਸਿਮਰਤ ਕੌਰ ਬਾਦਲ, ਮਨਜੀਤ ਸਿੰਘ ਜੀਕੇ, ਸ਼ਰਨਜੀਤ ਸਿੰਘ ਢਿੱਲੋਂ, ਬਿਕਰਮ ਮਜੀਠੀਆ, ਸੁੱਚਾ ਸਿੰਘ ਲੰਗਾਹ, ਗੁਰਬਚਨ ਸਿੰਘ ਬੱਬੇਹਾਲੀ ਅਤੇ ਹੋਰ ਪਾਰਟੀ ਦੇ ਕਈ ਵੱਡੇ ਨਾਮ ਸ਼ਾਮਿਲ ਹਨ।
ਇਹਨਾਂ ਤੋਂ ਇਲਾਵਾ ਹੇਠ ਲਿਖੇ ਪੰਜ ਸੀਨੀਅਰ ਨੇਤਾਵਾਂ ਨੂੰ ਕੋਰ ਕਮੇਟੀ ਦਾ ਐਕਸ ਓਫੀਸ਼ੀਓ ਮੈਂਬਰ ਬਣਾਇਆ ਗਿਆ ਹੈ, ਜਿਨ੍ਹਾਂ ਵਿੱਚ media head Harcharan Singh Bains, youth Akali Dal ਦੇ ਪ੍ਰਧਾਨ ਸਰਬਜੀਤ ਸਿੰਘ ਝਿੰਜਰ, ਇਸਤਰੀ ਅਕਾਲੀ ਦਲ ਦੀ ਪ੍ਰਧਾਨ ਬੀਬੀ ਹਰਗੋਬਿੰਦ ਕੌਰ, ਐਸਓਆਈ ਦੇ ਪ੍ਰਧਾਨ ਰਣਵੀਰ ਸਿੰਘ ਰਾਣਾ ਢਿੱਲੋਂ ਅਤੇ ਪਾਰਟੀ ਦੇ ਮੁੱਖ ਬੁਲਾਰੇ ਅਰਸ਼ਦੀਪ ਸਿੰਘ ਕਲੇਰ ਨੂੰ ਸ਼ਾਮਿਲ ਕੀਤਾ ਗਿਆ ਹੈ। ਲਾਰੈਂਸ ਬਿਸ਼ਨੋਈ ਇੰਟਰਵਿਊ ਮਾਮਲੇ ਵਿੱਚ ਬਰਖਾਸਤ ਕੀਤੇ ਗਏ ਡੀਐਸਪੀ ਗੁਰਸ਼ੇਰ ਸਿੰਘ ਸੰਧੂ ਅਤੇ ਉਹਨਾਂ ਦੀ ਮਾਤਾ ਸੁਖਵੰਤ ਕੌਰ ਖਿਲਾਫ ਆਮਦਨ ਤੋਂ ਵੱਧ ਜਾਇਦਾਦ ਦਾ ਮੁਕੱਦਮਾ ਦਰਜ ਕੀਤਾ ਗਿਆ ਹੈ। ਇਹ ਮਾਮਲਾ ਵਿਜੀਲੈਂਸ ਦੀ ਮੋਹਾਲੀ ਫਲਾਈਂਗ ਸਕੁਐਡ ਟੀਮ ਵੱਲੋਂ ਦਰਜ ਕੀਤਾ ਗਿਆ ਹੈ। ਜਾਣਕਾਰੀ ਮੁਤਾਬਿਕ ਇਹ ਮਾਮਲਾ ਈਓਡਬਲਿਊ ਦੀ ਸ਼ਿਕਾਇਤ ਤੇ ਕੀਤਾ ਗਿਆ ਹੈ, ਜੋ ਇਸ ਕੇਸ ਦੀ ਜਾਂਚ ਕਰ ਰਹੀ ਹੈ। ਇਹ ਮੁਕੱਦਮਾ ਉਹਨਾਂ ਦੇ ਪਿਛਲੇ ਤਿੰਨ ਸਾਲਾਂ ਦੇ ਰਿਕਾਰਡ ਦੇ ਆਧਾਰ ਤੇ ਦਰਜ ਕੀਤਾ ਗਿਆ ਹੈ। ਜਾਂਚ ਤੋਂ ਪਤਾ ਲੱਗਿਆ ਹੈ ਕਿ ਗੁਰਸ਼ੇਰ ਸਿੰਘ ਨੂੰ ਤਿੰਨ ਸਾਲਾਂ ਵਿੱਚ ਸਿਰਫ ਛੱਬੀ ਲੱਖ ਰੁਪਏ ਦੀ ਤਨਖਾਹ ਮਿਲੀ, ਪਰ ਉਸਨੇ ਲਗਭਗ ਦੋ ਪੁਆਇੰਟ ਉਣਾਹਠ ਕਰੋੜ ਰੁਪਏ ਖਰਚ ਕੀਤੇ। ਇਸੇ ਰਿਕਾਰਡ ਦੇ ਆਧਾਰ ਤੇ ਇਹ ਮੁਕੱਦਮਾ ਦਰਜ ਕੀਤਾ ਗਿਆ ਹੈ। ਹੁਣ ਵਿਜੀਲੈਂਸ ਟੀਮਾਂ ਉਸ ਨੂੰ ਫੜਨ ਲਈ ਛਾਪੇਮਾਰੀ ਕਰ ਰਹੀਆਂ ਹਨ। ਹਾਲਾਂਕਿ ਸੂਤਰਾਂ ਦਾ ਕਹਿਣਾ ਹੈ ਕਿ ਉਹ ਵਿਦੇਸ਼ ਭੱਜ ਗਿਆ ਹੈ। ਪੰਜਾਬ ਵਿਜੀਲੈਂਸ ਵੱਲੋਂ ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ ਵਿੱਚ ਗ੍ਰਿਫਤਾਰ ਕੀਤੇ ਗਏ ਸੀਨੀਅਰ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਅਤੇ ਸਾਬਕਾ ਮੰਤਰੀ ਬਿਕਰਮ ਮਜੀਠੀਆ ਦੀਆਂ ਮੁਸ਼ਕਿਲਾਂ ਹੋਰ ਵੱਧ ਗਈਆਂ ਹਨ। ਦਰਅਸਲ ਪੰਜਾਬ ਪੁਲਿਸ ਦੇ ਸਾਬਕਾ ਡੀਜੀਪੀ ਸਿਧਾਰਥ ਚਟੋਪਾਧਿਆਏ ਨੇ ਇਸ ਮਾਮਲੇ ਵਿੱਚ ਐਂਟਰੀ ਕੀਤੀ ਹੈ। ਉਹਨਾਂ ਨੇ ਮੀਡੀਆ ਨੂੰ ਦਾਅਵਾ ਕੀਤਾ ਹੈ ਕਿ ਬਿਕਰਮ ਮਜੀਠੀਆ ਦੇ ਨਸ਼ਾ ਤਸਕਰਾਂ ਨਾਲ ਸੰਬੰਧ ਹਨ, ਇਸ ਦੇ ਸੌ ਪਰਸੈਂਟ ਠੋਸ ਸਬੂਤ ਹਨ। ਨਸ਼ਾ ਤਸਕਰਾਂ ਨਾਲ ਮਿਲੀ ਭੁਗਤ ਤੇ ਵਿੱਤੀ ਲਾਭ ਹੋਇਆ ਹੈ। ਉਹਨਾਂ ਨੇ ਸਪਸ਼ਟ ਕੀਤਾ ਹੈ ਕਿ ਉਹ ਅੱਜ ਬਿਆਨ ਦਰਜ ਕਰਵਾਉਣ ਨਹੀਂ ਆਏ ਸਨ, ਜਦੋਂ ਕਿ ਉਹ ਵਿਜੀਲੈਂਸ ਨੂੰ ਮਾਮਲੇ ਦਾ ਪੂਰਾ ਪਿਛੋਕੜ ਦੱਸਣ ਆਏ ਸਨ। ਉਹਨਾਂ ਦੇ ਸਮੇਂ ਦੌਰਾਨ ਜਦੋਂ ਦੋ ਹਜ਼ਾਰ ਇੱਕੀ ਵਿੱਚ ਮਜੀਠੀਆ ਵਿਰੁੱਧ ਕੇਸ ਦਰਜ ਹੋਇਆ ਸੀ, ਉਹ ਉਸ ਸਮੇਂ ਡੀਜੀਪੀ ਸਨ, ਇਸ ਲਈ ਉਹਨਾਂ ਨੇ ਮਾਮਲੇ ਦੀ ਨਿਗਰਾਨੀ ਕੀਤੀ ਹੈ। ਉਹਨਾਂ ਨੇ ਕਿਹਾ ਕਿ ਉਸ ਸਮੇਂ ਸਾਨੂੰ ਇਸ ਮਾਮਲੇ ਵਿੱਚ ਕੀ ਕੀ ਜਾਣਕਾਰੀ ਮਿਲੀ ਸੀ, ਮੈਂ ਉਹਨਾਂ ਨੂੰ ਇਸ ਮਾਮਲੇ ਦਾ ਪੂਰਾ ਪਿਛੋਕੜ ਦੱਸ ਦਿੱਤਾ ਹੈ ਤਾਂ ਜੋ ਉਹ ਅਦਾਲਤ ਵਿੱਚ ਕੇਸ ਨੂੰ ਮਜ਼ਬੂਤੀ ਨਾਲ ਪੇਸ਼ ਕਰ ਸਕਣ। ਉਹਨਾਂ ਨੇ ਕਿਹਾ ਕਿ ਦੋ ਹਜ਼ਾਰ ਬਾਰਾਂ ਤੋਂ ਤੇਰਾਂ ਵਿੱਚ ਮਜੀਠੀਆ ਵਿਰੁੱਧ ਸਬੂਤ ਸਨ, ਪਰ ਉਸ ਸਮੇਂ ਅਕਾਲੀ ਦਲ ਭਾਜਪਾ ਦੀ ਸਰਕਾਰ ਸੀ। ਮਜੀਠੀਆ ਉਸ ਸਮੇਂ ਮੰਤਰੀ ਸਨ। ਅਜਿਹੀ ਸਥਿਤੀ ਵਿੱਚ ਕੁਝ ਨਹੀਂ ਹੋਇਆ। ਹਾਲਾਂਕਿ ਉਹਨਾਂ ਕਿਹਾ ਕਿ ਮਜੀਠੀਆ ਦੇ ਨਸ਼ਾ ਤਸਕਰਾਂ ਨਾਲ ਸਬੰਧ ਹਨ। ਲੁਧਿਆਣਾ ਜਿਮਨੀ ਚੋਣਾਂ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸ਼ਰਮਨਾਕ ਹਾਰ ਤੋਂ ਬਾਅਦ ਭਰਤੀ ਕਮੇਟੀ ਨੇ ਇੱਕ ਵਾਰ ਮੁੜ ਤੋਂ ਇਸ ਲਈ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਨੂੰ ਜ਼ਿੰਮੇਵਾਰ ਠਹਿਰਾਇਆ ਹੈ। ਇਸ ਮੌਕੇ ਉਹਨਾਂ ਵੱਲੋਂ ਮੁੜ ਤੋਂ ਪੰਥਕ ਏਕਤਾ ਦੀ ਗੱਲ ਵੀ ਕੀਤੀ ਜਾ ਰਹੀ ਹੈ। ਇਸ ਤਹਿਤ ਹੁਣ ਭਰਤੀ ਕਮੇਟੀ ਨੇ ਅਕਾਲੀ ਦਲ ਵਾਰਿਸ ਪੰਜਾਬ ਦੇ ਲੀਡਰਾਂ ਨਾਲ ਰਾਬਤਾ ਕਾਇਮ ਕੀਤਾ ਹੈ। ਦਰਅਸਲ ਖਡੂਰ ਸਾਹਿਬ ਤੋਂ ਲੋਕ ਸਭਾ ਮੈਂਬਰ ਅੰਮ੍ਰਿਤਪਾਲ ਸਿੰਘ ਦੇ ਗ੍ਰਹਿ ਵਿਖੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਬਣੀ ਭਰਤੀ ਕਮੇਟੀ, ਜਿਨ੍ਹਾਂ ਵਿੱਚ ਬੀਬੀ ਸਤਵੰਤ ਕੌਰ, ਮਨਪ੍ਰੀਤ ਸਿੰਘ ਇਆਲੀ, ਜਥੇਦਾਰ ਸੰਤਾ ਸਿੰਘ ਉਮੈਦਪੁਰੀ, ਜਥੇਦਾਰ ਗੁਰਪ੍ਰਤਾਪ ਸਿੰਘ ਵਡਾਲਾ, ਇਕਬਾਲ ਸਿੰਘ ਝੁੰਦਾ ਪੰਥਕ ਏਕੇ ਦਾ ਸੱਦਾ ਲੈ ਕੇ ਪਹੁੰਚੇ ਸਨ। ਵਿਸ਼ੇਸ਼ ਤੌਰ ਤੇ ਭਾਈ ਦਇਆ ਸਿੰਘ ਲਾਹੌਰੀਆ ਵੀ ਹਾਜ਼ਰ ਸਨ। ਅਤੇ ਅਕਾਲੀ ਦਲ ਵਾਰਿਸ ਪੰਜਾਬ ਨੇ ਸ਼੍ਰੀ ਅਕਾਲ ਤਖ਼ਤ ਸਾਹਿਬ ਵੱਲੋਂ ਬਣਾਈ ਭਰਤੀ ਕਮੇਟੀ ਵੱਲੋਂ ਪੰਥਕ ਏਕਤਾ ਦੇ ਕੀਤੇ ਜਾ ਰਹੇ ਯਤਨਾਂ ਦਾ ਸਵਾਗਤ ਕੀਤਾ। ਸ਼੍ਰੀ ਅਕਾਲ ਤਖ਼ਤ ਸਾਹਿਬ ਵੱਲੋਂ ਸ਼੍ਰੋਮਣੀ ਅਕਾਲੀ ਦਲ ਦੇ ਪੁਨਰ ਸੁਰਜੀਤੀ ਲਈ ਬਣਾਈ ਭਰਤੀ ਕਮੇਟੀ ਅਤੇ ਅਕਾਲੀ ਦਲ ਵਾਰਿਸ ਪੰਜਾਬ ਵੱਲੋਂ ਇਹ ਫੈਸਲਾ ਹੋਇਆ ਕਿ ਸ਼੍ਰੀ ਅਕਾਲ ਤਖ਼ਤ ਸਾਹਿਬ ਨੂੰ ਸਮਰਪਿਤ ਪੰਥਕ ਧਿਰਾਂ ਨਾਲ ਤਾਲਮੇਲ ਕਰਕੇ ਸਮੁੱਚੀਆਂ ਪੰਥਕ ਧਿਰਾਂ ਨੂੰ ਇੱਕ ਪਲੇਟਫਾਰਮ 'ਤੇ ਇਕੱਠੇ ਕਰਨ ਦੇ ਸਾਂਝੇ ਤੌਰ ਯਤਨ ਕੀਤੇ ਜਾਣਗੇ, ਤਾਂ ਕਿ ਕੌਮ ਨੂੰ ਪੰਥਕ ਸੰਕਟ ਵਿੱਚੋਂ ਕੱਢ ਕੇ ਚੜ੍ਹਦੀ ਕਲਾ ਵੱਲ ਲਿਜਾਇਆ ਜਾ ਸਕੇ। ਤਰਨਤਾਰਨ ਤੋਂ ਆਪ ਵਿਧਾਇਕ ਡਾਕਟਰ ਕਸ਼ਮੀਰ ਸਿੰਘ ਸੋਹਲ ਦਾ ਦੇਹਾਂਤ ਹੋ ਗਿਆ ਹੈ। ਉਹ ਪਿਛਲੇ ਕੁਝ ਸਮੇਂ ਤੋਂ ਕੈਂਸਰ ਦੀ ਬਿਮਾਰੀ ਨਾਲ ਜੂਝ ਰਹੇ ਸਨ, ਜਿਸ ਕਰਕੇ ਉਹ ਸਿਆਸੀ ਸਰਗਰਮੀਆਂ ਤੋਂ ਦੂਰ ਸਨ। ਉਹਨਾਂ ਨੇ ਅੰਮ੍ਰਿਤਸਰ ਦੇ ਐਸਕੋਰਟ ਹਸਪਤਾਲ ਵਿੱਚ ਆਖਰੀ ਸਾਹ ਲਏ। ਮੁੱਖ ਮੰਤਰੀ Bhagwant Mann ਨੇ ਉਹਨਾਂ ਦੇ ਦੇਹਾਂਤ 'ਤੇ ਦੁੱਖ ਦਾ ਪ੍ਰਗਟਾਵਾ ਕੀਤਾ ਹੈ। ਉਹਨਾਂ ਨੇ ਕਿਹਾ ਕਿ ਸਾਡੀ ਪਾਰਟੀ ਦੇ ਤਰਨਤਾਰਨ ਤੋਂ ਸਤਿਕਾਰਯੋਗ ਵਿਧਾਇਕ ਡਾਕਟਰ ਕਸ਼ਮੀਰ ਸਿੰਘ ਸੋਹਲ ਦੇ ਅਚਾਨਕ ਦੇਹਾਂਤ ਦੀ ਦੁਖਦਾਈ ਖਬਰ ਮਿਲੀ। ਮੈਨੂੰ ਇਹ ਸੁਣ ਕੇ ਬਹੁਤ ਦੁੱਖ ਹੋਇਆ। ਉਹ ਪਾਰਟੀ ਦੇ ਇੱਕ ਮਿਹਨਤੀ ਅਤੇ ਸੰਘਰਸ਼ੀਲ ਨੇਤਾ ਸਨ। ਇਸ ਦੁਖਦਾਈ ਘੜੀ ਵਿੱਚ ਉਹਨਾਂ ਦੇ ਪਰਿਵਾਰ ਨਾਲ ਦਿਲੋਂ ਹਮਦਰਦੀ ਹੈ। ਪਰਮਾਤਮਾ ਵਿਛੜੀ ਆਤਮਾ ਨੂੰ ਸ਼ਾਂਤੀ ਦੇਵੇ ਅਤੇ ਇਸ ਔਖੇ ਸਮੇਂ ਵਿੱਚ ਪਰਿਵਾਰ ਅਤੇ ਅਜ਼ੀਜ਼ਾਂ ਨੂੰ ਧੀਰਜ ਅਤੇ ਹਿੰਮਤ ਦੇਵੇ। ਦੱਸ ਦਈਏ ਕਿ ਉਹਨਾਂ ਦੇ ਪਰਿਵਾਰ ਵਿੱਚ ਪਤਨੀ ਨਵਜੋਤ ਕੌਰ ਹੁੰਦਲ, ਇੱਕ ਪੁੱਤਰ ਅਤੇ ਧੀ ਹਨ। ਉਹਨਾਂ ਦੇ ਦੋਵੇਂ ਬੱਚੇ ਡਾਕਟਰ ਹਨ। ਪੰਜਾਬ ਵਿੱਚ ਮਾਨਸੂਨ ਨੇ ਦਸਤਕ ਦੇ ਦਿੱਤੀ ਹੈ ਅਤੇ ਮੌਸਮ ਵਿਭਾਗ ਵੱਲੋਂ ਅਗਲੇ ਪੰਜ ਦਿਨਾਂ ਲਈ ਵੱਖ-ਵੱਖ ਜ਼ਿਲ੍ਹਿਆਂ ਵਿੱਚ ਬਿਜਲੀ ਲਿਸ਼ਕਣ, ਮੀਂਹ ਅਤੇ ਕਈ ਥਾਵਾਂ 'ਤੇ ਭਾਰੀ ਮੀਂਹ ਦੀ ਚੇਤਾਵਨੀ ਜਾਰੀ ਕੀਤੀ ਗਈ ਹੈ। ਮੌਸਮ ਵਿਭਾਗ ਦੇ ਤਾਜ਼ਾ ਅਲਰਟ ਅਨੁਸਾਰ ਅੱਜ ਤੋਂ ਇੱਕ ਜੁਲਾਈ ਦੋ ਹਜ਼ਾਰ ਪੱਚੀ ਤੱਕ ਕੁਝ ਇਲਾਕਿਆਂ ਲਈ ਤਿਆਰ ਰਹਿਣ ਅਤੇ ਸਾਵਧਾਨ ਰਹਿਣ ਦੀ ਚੇਤਾਵਨੀ ਦਿੱਤੀ ਗਈ ਹੈ। ਵਿਭਾਗ ਅਨੁਸਾਰ ਅੱਜ ਅੰਮ੍ਰਿਤਸਰ, ਗੁਰਦਾਸਪੁਰ, ਹੁਸ਼ਿਆਰਪੁਰ, ਕਪੂਰਥਲਾ, ਜਲੰਧਰ, ਰੂਪਨਗਰ, ਐਸਏਐਸ ਨਗਰ ਅਤੇ ਪਟਿਆਲਾ ਸਮੇਤ ਉੱਤਰੀ ਅਤੇ ਪੂਰਬੀ ਪੰਜਾਬ ਵਿੱਚ ਬਿਜਲੀ ਲਿਸ਼ਕਣ ਨਾਲ ਮੀਂਹ ਪੈ ਸਕਦਾ ਹੈ। ਇਨ੍ਹਾਂ ਖੇਤਰਾਂ ਲਈ ਯੈਲੋ ਅਲਰਟ ਜਾਰੀ ਕੀਤਾ ਗਿਆ ਹੈ। ਪੰਜਾਬ ਦੇ ਡੀਜੀਪੀ ਗੌਰਵ ਯਾਦਵ ਨੇ ਕਿਹਾ ਕਿ ਪੰਜਾਬ ਪੁਲਿਸ ਨਸ਼ਾ ਸਮਗਲਰਾਂ ਵਿਰੁੱਧ ਹੋਰ ਸਖਤ ਕਾਰਵਾਈ ਕਰੇਗੀ, ਤਾਂ ਜੋ ਸੂਬੇ ਨੂੰ ਨਸ਼ਾ ਮੁਕਤ ਬਣਾਇਆ ਜਾ ਸਕੇ। ਅੰਤਰਰਾਸ਼ਟਰੀ ਨਸ਼ਾ ਵਿਰੋਧੀ ਦਿਵਸ ਮੌਕੇ ਸੂਬੇ ਦੇ ਸਾਰੇ ਪੁਲਿਸ ਅਧਿਕਾਰੀਆਂ ਨੂੰ ਇੱਕ ਸੰਦੇਸ਼ ਵਿੱਚ ਡੀਜੀਪੀ ਗੌਰਵ ਯਾਦਵ ਨੇ ਕਿਹਾ ਕਿ ਪੰਜਾਬ ਪੁਲਿਸ ਨਸ਼ਿਆਂ ਨੂੰ ਖਤਮ ਕਰਨ ਲਈ ਆਰ-ਪਾਰ ਦੀ ਲੜਾਈ ਲੜ ਰਹੀ ਹੈ ਅਤੇ ਸੂਬੇ ਵਿੱਚ ਨਸ਼ਿਆਂ ਦੀ ਸਪਲਾਈ ਲਾਈਨ ਨੂੰ ਪੂਰੀ ਤਰ੍ਹਾਂ ਤੋੜ ਦੇਵੇਗੀ। ਉਹਨਾਂ ਨੇ ਕਿਹਾ ਕਿ ਪੰਜਾਬ ਪੁਲਿਸ ਨਾ ਸਿਰਫ ਨਸ਼ਿਆਂ ਨੂੰ ਖਤਮ ਕਰ ਰਹੀ ਹੈ, ਸਗੋਂ ਨਸ਼ੇ ਦੇ ਆਦੀ ਨੌਜਵਾਨਾਂ ਦੇ ਮੁੜ ਵਸੇਵਾ ਲਈ ਵੀ ਲਗਾਤਾਰ ਯਤਨ ਕਰ ਰਹੀ ਹੈ। ਉਹਨਾਂ ਨੇ ਕਿਹਾ ਕਿ ਪੰਜਾਬ ਪੁਲਿਸ ਨੇ ਨਾ ਸਿਰਫ ਛੋਟੇ ਨਸ਼ਾ ਸਮਗਲਰਾਂ ਨੂੰ ਫੜਿਆ, ਸਗੋਂ ਨਸ਼ਿਆਂ ਦੇ ਕਾਰੋਬਾਰ ਵਿੱਚ ਸ਼ਾਮਿਲ ਵੱਡੀਆਂ ਮੱਛੀਆਂ ਨੂੰ ਵੀ ਫੜਿਆ ਹੈ। ਉਹਨਾਂ ਨੇ ਕਿਹਾ ਕਿ ਪੰਜਾਬ ਪੁਲਿਸ ਮੁੱਖ ਮੰਤਰੀ Bhagwant Mann ਦੇ ਨਸ਼ਾ ਖਤਮ ਕਰਨ ਦੇ ਸੰਕਲਪ ਨੂੰ ਹਰ ਕੀਮਤ 'ਤੇ ਪੂਰਾ ਕਰੇਗੀ ਅਤੇ ਅਸੀਂ ਇਸ ਦਿਸ਼ਾ ਵਿੱਚ ਬਹੁਤ ਨੇੜੇ ਪਹੁੰਚ ਚੁੱਕੇ ਹਾਂ। ਪੰਜਾਬ ਸਰਕਾਰ ਨੇ ਅਹਿਮ ਕਦਮ ਚੁੱਕਦਿਆਂ ਸੂਬੇ ਦੇ ਮੁਲਾਜ਼ਮਾਂ ਲਈ ਤਨਖਾਹ ਕਮਿਸ਼ਨ ਦੇ ਪਾਰਟ ਦੋ ਅਤੇ ਪਾਰਟ ਤਿੰਨ ਨੂੰ ਵਿਚਾਰ ਲਈ ਵਿੱਤ ਵਿਭਾਗ ਵੱਲੋਂ ਗਠਿਤ ਅਧਿਕਾਰੀਆਂ ਦੀਆਂ ਕਮੇਟੀਆਂ ਦੀ ਸਿਫਾਰਸ਼ਾਂ ਨੂੰ ਵਿਚਾਰਨ ਲਈ ਕੈਬਨਿਟ ਸਬ ਕਮੇਟੀ ਦਾ ਗਠਨ ਕੀਤਾ ਹੈ। ਕੈਬਨਿਟ ਦੀ ਸਬ ਕਮੇਟੀ ਵਿੱਚ ਵਿੱਤ ਮੰਤਰੀ ਤੋਂ ਇਲਾਵਾ ਕੈਬਨਿਟ ਮੰਤਰੀ ਅਮਨ ਅਰੋੜਾ ਅਤੇ ਕੈਬਨਿਟ ਮੰਤਰੀ ਹਰਜੋਤ ਸਿੰਘ ਬੈਂਸ ਨੂੰ ਸ਼ਾਮਿਲ ਕੀਤਾ ਗਿਆ ਹੈ। ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਬਿਕਰਮ ਮਜੀਠੀਆ ਦੀਆਂ ਮੁਸ਼ਕਿਲਾਂ ਘਟਣ ਦਾ ਨਾਮ ਨਹੀਂ ਲੈ ਰਹੀਆਂ। ਪਹਿਲਾਂ ਜਿੱਥੇ ਉਹਨਾਂ ਨੂੰ ਵਿਜੀਲੈਂਸ ਨੇ ਵਿੱਤ ਲੈਣ ਦੇਣ 'ਚ ਗੜਬੜੀਆਂ ਮਾਮਲੇ ਵਿੱਚ ਗ੍ਰਿਫਤਾਰ ਕੀਤਾ ਸੀ, ਹੁਣ ਪੁਲਿਸ ਨੇ ਉਹਨਾਂ ਦੇ ਵਿਰੁੱਧ ਇੱਕ ਹੋਰ ਸ਼ਿਕਾਇਤ ਦਰਜ ਕਰਵਾਈ ਹੈ ਕਿ ਮਜੀਠੀਆ ਨੇ ਘਰ ਦੀ ਤਲਾਸ਼ੀ ਤੇ ਜਾਂਚ ਦੌਰਾਨ ਆਪਣੇ ਸਮਰਥਕਾਂ ਨੂੰ ਪੁਲਿਸ ਦੇ ਵਿਰੁੱਧ ਭੜਕਾਇਆ ਤਾਂ ਜੋ ਵਿਜੀਲੈਂਸ ਸਹੀ ਜਾਂਚ ਨਾ ਕਰ ਸਕੇ। ਜਾਂਚ ਟੀਮ ਨੇ ਮਜੀਠੀਆ ਵਿਰੁੱਧ ਅਧਿਕਾਰੀਆਂ ਨੂੰ ਧਮਕੀਆਂ ਦੇਣ, ਧੱਕਾ ਮੁੱਕੀ ਕਰਨ ਅਤੇ ਸਬੂਤ ਨਸ਼ਟ ਕਰਨ ਦੀ ਸਾਜ਼ਿਸ਼ ਰਚਣ ਤੇ ਸਮਰਥਕਾਂ ਨੂੰ ਹਮਲਾ ਕਰਨ ਲਈ ਭੜਕਾਉਣ ਦੇ ਦੋਸ਼ ਹੇਠ ਸ਼ਿਕਾਇਤ ਦਰਜ ਕਰਵਾਈ ਹੈ। ਵਿਜੀਲੈਂਸ ਟੀਮ ਨੇ ਸ਼ਿਕਾਇਤ ਵਿੱਚ ਦੱਸਿਆ ਕਿ ਉਹਨਾਂ ਨੂੰ ਉਸ ਘਰ ਵਿੱਚ ਕੇਸ ਨਾਲ ਸੰਬੰਧਿਤ ਮਹੱਤਵਪੂਰਨ ਸਬੂਤਾਂ, ਦਸਤਾਵੇਜ਼ਾਂ ਬਾਰੇ ਅਹਿਮ ਜਾਣਕਾਰੀ ਮਿਲੀ ਸੀ। ਸ਼ਿਕਾਇਤ ਅਨੁਸਾਰ ਸਮਰਥਕਾਂ ਨੂੰ ਜਾਣਬੁੱਝ ਕੇ ਉਸ ਜਗ੍ਹਾ ਦੀ ਤਲਾਸ਼ੀ ਕਰਨ ਤੋਂ ਰੋਕਣ ਲਈ ਭੜਕਾਇਆ ਗਿਆ। ਵਿਜੀਲੈਂਸ ਟੀਮ ਤੇ ਉਹਨਾਂ ਨੂੰ ਸਬੂਤ ਇਕੱਠੇ ਕਰਨ ਤੋਂ ਰੋਕਣ ਲਈ ਹਮਲਾ ਕੀਤਾ ਗਿਆ ਅਤੇ ਪੁਲਿਸ ਇਸ ਮਾਮਲੇ ਵਿੱਚ ਮਜੀਠੀਆ ਵਿਰੁੱਧ ਨਵਾਂ ਕੇਸ ਦਰਜ।
ਆਰਸੀਆਂ ਦੀ ਜਿਹੜੀ ਪੈਂਡੈਂਸੀ ਸੀ, ਉਹ ਮੈਂ ਤੁਹਾਨੂੰ ਦੱਸ ਦਿੰਦਾ। ਜਿਹੜੀ ਸਮਾਰਟ ਚਿਪ ਕੰਪਨੀ ਸੀ, ਉਹਦੇ ਕੋਲ ਟੈਂਡਰ ਸੀ, ਉਹਨੇ ਮਾਨਯੋਗ ਹਾਈ ਕੋਰਟ ਦਾ ਸਹਾਰਾ ਲੈ ਕੇ ਕੰਮ ਛੱਡ ਕੇ ਵਿੱਚੇ ਭੱਜ ਗਿਆ। ਉਹਦੇ ਵਿੱਚ ਅਸੀਂ ਉਹਦੀ ਜਿਹੜੀ ਸਿਕਿਉਰਿਟੀ ਦੋ ਢਾਈ ਕਰੋੜ, ਉਹ ਵੀ ਉਹਦੀ ਜ਼ਬਤ ਕੀਤੀ, ਨਾਲ ਉਹਨੂੰ ਬਲੈਕ ਲਿਸਟ ਕਰਤਾ ਵਾ ਬੰਦੇ ਨੂੰ। ਉਹ ਹੁਣ ਇੰਡੀਆ ਦੀ ਕਿਸੇ ਸਟੇਟ 'ਚ ਟੈਂਡਰ ਨਹੀਂ ਲੈ ਸਕਦਾ, ਕੋਈ ਕੰਮ ਨਹੀਂ ਕਰ ਸਕਦਾ। ਨਾਲ ਉਹਦੇ ਕੰਮ ਦਾ ਕੋਈ ਬਣਦਾ ਸੀ ਚਾਰ ਪੰਜ ਕਰੋੜ, ਉਹ ਵੀ ਅਸੀਂ ਜ਼ਬਤ ਕਰ ਲਿਆ ਵਾ। ਹੁਣ ਅਸੀਂ ਆਪਦੇ ਤੌਰ ਤੇ ਆਰਸੀਆਂ ਤਕਰੀਬਨ ਛਾਪਤੀਆਂ ਵਾ। ਪੈਂਡੈਂਸੀ ਜਿਹੜੀ ਆ ਉਹ ਬਿਲਕੁਲ ਖਤਮ ਹੋਣ ਦੇ ਕਿਨਾਰੇ ਆ, ਥੋੜੀ ਬਹੁਤੀ ਰਹਿ ਗਈ ਆ, ਉਹ ਵੀ ਆਉਣ ਵਾਲੇ ਦਿਨਾਂ 'ਚ ਖਤਮ ਹੋ ਜਾਣੀ। ਟੈਂਡਰ ਜਿਹੜਾ ਉਹ ਲਾ ਕੇ ਬਿਲਕੁਲ ਤਿਆਰ ਆ। ਜਦੋਂ ਨਵੀਂ ਕੰਪਨੀ ਆ ਗਈ, ਅਸੀਂ ਉਹ ਕੰਪਨੀ ਨੂੰ ਵੀ ਦੇ ਦੇਣਾ। ਕੁਝ ਅਸੀਂ ਕਰ ਰਹੇ ਆ, ਆਉਣ ਵਾਲੇ ਸਮੇਂ 'ਚ ਹਰ ਟਰੈਕ ਦੇ ਉੱਤੇ ਡਰਾਈਵਰੀ ਲਾਇਸੈਂਸ ਬਣਨੇ ਸ਼ੁਰੂ ਹੋ ਜਾਣੇ ਆ, ਫਿਰ ਆਰਸੀਆਂ ਦਾ ਕੰਮ ਵੀ ਸੌਖਾ ਹੋ ਜਾਣਾ। ਜਦੋਂ ਡਰਾਈਵਰੀ ਲਾਇਸੈਂਸ ਹਰ ਟਰੈਕ ਤੇ ਬਣਨ ਲੱਗ ਪਏ, ਅੱਧੋਂ ਜ਼ਿਆਦਾ ਕੰਮ ਤੇ ਡਰਾਈਵਰੀ ਲਾਇਸੈਂਸ ਦਾ, ਅੱਧੋਂ ਜ਼ਿਆਦਾ ਕੰਮ ਉਹ ਘਟ ਗਿਆ ਤੇ ਆਰਸੀਆਂ ਦਾ ਕੰਮ ਵੈਸੇ ਖਤਮ ਹੋ ਜਾਣਾ। ਜਿਹੜੀ ਪੈਂਡੈਂਸੀ ਆ ਆਉਣ ਵਾਲੇ ਦਸਾਂ ਵੀਹਾਂ ਦਿਨਾਂ 'ਚ ਬਿਲਕੁਲ ਜ਼ੀਰੋ ਹੋਊਗੀ।
ਰੋਡ ਦੇ ਉੱਪਰ ਲਗਾਤਾਰ ਦੇਖਿਆ ਗਿਆ, ਜਿਵੇਂ ਟਰਾਲੀਆਂ, ਟਰੈਕਟਰ ਟਰਾਲੀਆਂ ਇੱਟਾਂ ਦੇ ਪੈਣੇ ਨੇ, ਓਵਰਲੋਡ ਚੱਲਦੀਆਂ ਨੇ, ਟਿੱਪਰਾਂ ਦੀ ਗੱਲ ਕਰ ਲਈ, ਉਹਨਾਂ ਦੇ ਉੱਪਰ ਕਾਰਵਾਈਆਂ ਬਹੁਤ ਘੱਟ ਦੇਖਣ ਨੂੰ ਮਿਲਦੀਆਂ ਨੇ।
ਜਿਹੜੇ ਕੋਈ ਵੀ ਭਾਵੇਂ ਟਿੱਪਰਾਂ ਵਾਲੇ ਆ, ਭਾਵੇਂ ਟਰਾਲੀਆਂ ਵਾਲੇ ਆ, ਉਹਨਾਂ ਨੂੰ ਸਖਤ ਤਾੜਨਾ ਆ। ਜੇ ਕੋਈ ਓਵਰਲੋਡ ਚਲਾਊਗਾ, ਉਹਨਾਂ ਤੇ ਸਖਤ ਕਾਰਵਾਈ ਹੋਊਗੀ। ਅੱਗੇ ਮੈਂ ਆਰਟੀਓ ਸਾਹਿਬ ਨੂੰ ਆਰਟੀਏ ਦਫ਼ਤਰ ਦੇ ਵਿੱਚ ਜਦੋਂ ਬੈਠੇ ਆ, ਏਟੀਓ ਸਾਹਿਬ ਵੀ ਇਹ ਨਾਲ ਖੜੇ ਨੇ, ਇਹਨਾਂ ਨੂੰ ਮੈਂ ਅੱਗੇ ਕਿਹਾ ਵੀ ਚੈਕਿੰਗ ਜਿਹੜੀ ਆ ਉਹ ਵਧਾਓ ਵੱਧ ਤੋਂ ਵੱਧ। ਜਿਹੜੇ ਲੋਕ ਗਲਤ ਨੇ, ਓਵਰਲੋਡ ਚਲਾਉਂਦੇ ਆ, ਜਾਂ ਜਿਨ੍ਹਾਂ ਕੋਲ ਪੇਪਰ ਨਹੀਂ ਪੂਰੇ, ਜਾਂ ਜਿਹੜੇ ਟੈਕਸ ਨਹੀਂ ਪੇ ਕਰਦੇ, ਉਹਨਾਂ ਦੇ ਸਖਤ ਤੋਂ ਸਖਤ ਚਲਾਨ ਕਰੋ। ਕਿਸੇ ਨਾਲ ਕੋਈ ਲਿਹਾਜ਼ ਨਹੀਂਗਾ। ਵੇਖੋ, ਜਿਹੜੇ ਬੰਦਿਆਂ ਕੋਲ ਪੇਪਰ ਨਹੀਂ ਪੂਰੇ ਹੁੰਦੇ ਜਾਂ ਓਵਰਲੋਡ ਚੱਲਦੇ ਆ, ਉਹ ਕਿਤੇ ਨਾ ਕਿਤੇ ਐਕਸੀਡੈਂਟ ਦਾ ਸ਼ਿਕਾਰ ਬਣਦੇ ਆ ਜਾਂ ਬਣਾਉਂਦੇ ਆ ਕਿਸੇ ਨੂੰ। ਅਸੀਂ ਨਹੀਂ ਚਾਹੁੰਦੇ ਵੀ ਕਿਸੇ ਦਾ ਵੀ ਕੋਈ ਐਕਸੀਡੈਂਟ ਹੋਵੇ। ਵੇਖੋ, ਐਕਸੀਡੈਂਟ ਦਾ ਨਾਂ ਹੀ ਮਾੜਾ।
ਜੇ ਕੋਈ ਐਕਸੀਡੈਂਟ ਹੋ ਜਾਂਦਾ, ਕਿਸੇ ਦੀ ਜਾਨ ਚਲੀ ਜਾਂਦੀ, ਉਹਦੀ ਤੇ ਜਾਨ ਚਲ ਗਈ, ਤੇ ਜਿਹਦੇ ਪੇਪਰ ਨਹੀਂ ਪੂਰੇ ਜਾਂ ਟੈਕਸ ਨਹੀਂ ਤਾਰਿਆ ਜਾਂ ਕਿਸੇ ਗੱਲੋਂ ਉਹਨੂੰ ਚਲਾਉਣ ਦੀ ਨਹੀਂ ਜਾਚ, ਉਹਨੇ ਦੁਰਘਟਨਾ ਕਰਤੀ, ਉਹਨੇ ਨੁਕਸਾਨ ਕਰਤਾ। ਸਾਡੀ ਕੋਸ਼ਿਸ਼ ਇਹੋ ਆ, ਸਾਡੇ ਆਰਟੀਏ ਸਾਹਿਬ ਖਲੋਤੇ, ਏਟੀਓ ਸਾਹਿਬ ਖਲੋਤੇ ਆ, ਚੈਕਿੰਗ ਵਧਾਓ। ਟ੍ਰੈਫਿਕ ਪੁਲਿਸ ਨਾਲੋਂ ਤੁਹਾਡੀ ਚੈਕਿੰਗ ਵੱਧ ਚਾਹੀਦੀ ਆ, ਤੁਹਾਡੇ ਚਲਾਨ ਵੱਧ ਚਾਹੀਦੇ ਆ।
ਰਾਈਟ।
ਠੀਕ ਹੈ ਜੀ।
ਇੱਕ ਪੁਲਿਸ
ਥੋੜੀ ਖੁੱਲੀ ਹੁੰਦੀ ਆ ਤੇ ਉਹ ਸੈਂਸਰਾਂ ਤੋਂ ਮੋਟਰਸਾਈਕਲ ਬਚ ਕੇ ਚੱਲ ਜਾਂਦਾ, ਪਰ ਜਿਹੜੀ ਫੋਰ ਵੀਲਰ ਗੱਡੀ ਚਲਾਉਣੀ ਆ, ਉਹ ਪੂਰੀ ਟੈਕਨੋਲੋਜੀ ਨਾਲ ਪੂਰੀ ਡਰਾਈਵਿੰਗ ਆਉਂਦੀ ਹੋਊਗੀ, ਉਹ ਬੱਚਾ ਹੀ ਕਲੀਅਰ ਕਰ ਸਕਦਾ। ਤੇ ਹੁਣ ਮੈਂ ਇੱਥੇ ਸਾਰੇ ਸਾਥੀਆਂ ਨੂੰ ਵੀ ਮਿਲਿਆ ਜਿਹੜੇ ਇੱਥੇ ਟੈਸਟ ਦੇਣ ਲਈ ਆਏ, ਜਿਨ੍ਹਾਂ ਕਿਸੇ ਨੇ ਲਰਨਿੰਗ ਲਾਇਸੈਂਸ ਅਪਲਾਈ ਕਰਨਾ ਸੀ ਜਾਂ ਕਿਸੇ ਨੇ ਡਰਾਈਵਿੰਗ ਲਾਇਸੈਂਸ ਦੂਜਾ ਵੱਡਾ ਬਣਾਉਣਾ ਸੀ, ਉਹ ਸਾਰਿਆਂ ਨੂੰ ਮਿਲੇ ਆ। ਕੋਈ ਪਰੇਸ਼ਾਨੀ ਨਹੀਂ ਕਿਸੇ ਕਿਸਮ ਦੀ। ਬਹਿਣ ਵਾਸਤੇ ਬੈਂਚ ਲੱਗੇ ਆ, ਪੱਖੇ ਲੱਗੇ ਆ। ਜਿਹੜਾ ਸਾਡਾ ਬਾਹਰ ਟਰੈਕ ਆ, ਟਰੈਕ ਤੇ ਵੀ ਬੜੀ ਵਧੀਆ ਸਾਡੀ ਸਕਰੀਨ ਲੱਗੀ ਆ, ਉੱਥੇ ਸਾਰੀ ਇਨਫੋਰਮੇਸ਼ਨ ਦਿੱਤੀ ਜਾਂਦੀ ਹੈ ਸਕਰੀਨ ਤੇ ਵੀ ਤੁਸੀਂ ਕਿਹੜੇ ਤਰੀਕੇ ਨਾਲ ਚਲਾਉਣਾ, ਜਿਹੜਾ ਕੋਈ ਫਾਉਲ ਨਾ ਹੋਵੇ, ਕਿੱਥੇ ਵੱਡੀ ਬੈਕ ਕਰਕੇ ਲਾਉਣੀ ਆ। ਤੇ ਜਦੋਂ ਵੇਖੋ ਦੋ ਟੱਚ ਜਿਹੜੇ ਆ ਲਾਈਨ ਨਾਲ ਸੈਂਸਰਾਂ ਨਾਲ, ਉਹ ਮਾਫ ਹੈ। ਜੇ ਤੀਜਾ ਟੱਚ ਹੋ ਗਿਆ ਤੇ ਉਹ ਬੱਚਾ ਫੇਲ ਹੋ ਗਿਆ। ਤੇ ਕੋਸ਼ਿਸ਼ ਤੇ ਇਹੋ ਹੀ ਕਰਦੇ ਆ ਬੱਚੇ ਵੀ ਇੱਕ ਵੀ ਟੱਚ ਨਾ ਹੋਵੇ, ਕੋਈ ਵੀ ਫਾਉਲ ਨਾ ਹੋਵੇ, ਵੀ ਜਿਹਦੇ ਨਾਲ ਡਰਾਈਵਿੰਗ ਵਧੀਆ ਹੋਵੇ ਤੇ ਉਹਦਾ ਲਾਇਸੈਂਸ ਜਿਹੜਾ ਸੌਖਾ ਬਣ ਜੇ, ਉਹ ਬੱਚਾ ਪਾਸ ਹੋ ਜੇ।
ਅੱਛਾ, ਜਿਹੜੀ ਟੈਕਨੋਲੋਜੀ ਤੁਸੀਂ ਅੱਜ ਕਹਿ ਰਹੇ ਹੋ ਕਿ ਇੱਥੋਂ ਸ਼ੁਰੂਆਤ ਹੋਈ ਹੈ, ਪਹਿਲਾਂ ਇੱਥੇ ਕਿਤੇ ਚੱਲਦੀ ਸੀਗੀ ਤੇ ਪੰਜਾਬ ਦੇ ਵਿੱਚ ਕਿੱਥੇ ਕਿੱਥੇ ਟੈਕਨੋਲੋਜੀ ਹੁਣ ਇਸ ਤੋਂ ਬਾਅਦ ਹੀ?
ਵੇਖੋ, ਪੰਜਾਬ 'ਚ ਤੇ ਅਜੇ ਆਪਾਂ ਮੋਹਾਲੀ 'ਚ ਇਹਦੀ ਸ਼ੁਰੂਆਤ ਕੀਤੀ ਆ। ਇਹ ਸਾਡਾ ਪ੍ਰੋਜੈਕਟ ਜਿਹੜਾ ਪਹਿਲਾ ਹੀ ਆ। ਹੁਣ ਪੂਰੇ ਪੰਜਾਬ 'ਚ ਸਾਡੇ ਜਿੰਨੇ ਬੱਤੀ ਤੇਤੀ ਟਰੈਕ ਆ, ਸਾਰੇ ਟਰੈਕਾਂ ਤੇ ਇਹੋ ਹੈਮਜ਼ ਟੈਕਨੋਲੋਜੀ ਅਸੀਂ ਜਲਦ ਲੈ ਕੇ ਆਵਾਂਗੇ, ਜਿਹਦੇ ਨਾਲ ਬਿਲਕੁਲ ਐ ਪਾਰਦਰਸ਼ੀ ਹੋ ਜਾਊਗਾ। ਅੱਗੇ ਮੈਂ ਆਰਟੀਏ ਦਫ਼ਤਰ 'ਚ ਵੀ ਪਹਿਲਾਂ ਚੈੱਕ ਕਰਕੇ ਆਇਆ, ਉੱਥੇ ਵੀ ਜਿਹੜੇ ਭੈਣ ਭਰਾ ਆਪਦੇ ਕੰਮਾਂ ਕਾਰਾਂ ਨੂੰ ਆਇਆ, ਕੋਈ ਟੈਕਸ ਜਮ੍ਹਾਂ ਕਰਾਉਣ ਆਇਆ, ਕੋਈ ਪੀ ਬੀ ਜ਼ੀਰੋ ਵਨ ਦਾ ਜਿਹੜਾ ਕਮਰਸ਼ੀਅਲ ਆ ਉਹ ਰੀਨਿਊ ਕਰਾਉਣ ਆਇਆ ਆਪਦਾ ਪਰਮਿਟ, ਕੋਈ ਆਪਦਾ ਚਲਾਨ ਹੋਇਆ ਜਿਹੜੇ ਉਹਨਾਂ ਦੀ ਜੁਰਮਾਨੇ ਭਰਨ ਆਇਆ। ਤੇ ਅੱਗੇ ਨਾਲੋਂ ਸੌ ਪਰਸੈਂਟ ਬਿਲਕੁਲ ਸਹੀ, ਪੁਰਾਣੀਆਂ ਸਰਕਾਰਾਂ ਨਾਲੋਂ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ 'ਚ ਕੰਮ ਸਹੀ ਚੱਲਦਾ ਪਿਆ। ਲੋਕ ਖੁਸ਼ ਨੇ, ਸੰਤੁਸ਼ਟ ਨੇ ਤੇ ਲੋਕਾਂ ਦੇ ਬਹਿਣ ਨੂੰ ਬੈਂਚ ਲਾਏ ਆ, ਲੋਕਾਂ ਦੇ ਭੈਣਾਂ ਭਰਾਵਾਂ ਦੇ ਬਹਿਣ ਨੂੰ ਛਾਂ ਦਾ ਇੰਤਜ਼ਾਮ ਕੀਤਾ ਆ, ਪੀਣ ਵਾਲੇ ਪਾਣੀ ਦਾ ਇੰਤਜ਼ਾਮ ਕੀਤਾ। ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਜੀ ਦੀ ਸਰਕਾਰ ਦੇ ਵਿੱਚ ਇਹੋ ਹੀ ਸਾਡਾ ਮੇਨ ਏਜੰਡਾ ਕਿ ਲੋਕਾਂ ਦੀ ਸਰਕਾਰ ਹੈ ਤੇ ਲੋਕਾਂ ਨੂੰ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ।
ਪੁਲਿਸ ਸਾਹਿਬ, ਆਰਟੀਏ ਦਫ਼ਤਰ ਦੇ ਵਿੱਚ ਲਗਾਤਾਰ ਦੇਖਿਆ ਗਿਆ ਕਿ ਏਜੰਟ ਹਲੇ ਵੀ ਉੱਥੇ ਘੁੰਮਦੇ ਨਜ਼ਰ ਆਉਂਦੇ ਨੇ। ਹਲੇ ਵੀ ਜਿਹੜਾ ਲੋਕ ਹੈ ਉਹ ਸਿੱਧੇ ਜਾਣ ਦੀ ਬਜਾਏ ਤੇ ਏਜੰਟਾਂ ਕੋਲ ਕੰਮ ਕਰਾਉਂਦੇ ਆ ਤੇ ਏਜੰਟ ਹਲੇ ਵੀ ਮੂਹਰੇ ਦਿਖਦੇ ਨੇ, ਉਹਨਾਂ ਨੂੰ ਉਵੇਂ ਕਿਵੇਂ ਦੇਖ
ਮੈਂ ਆਰਟੀਏ ਦਫ਼ਤਰ ਦੇ ਵਿੱਚੋਂ ਹੀ ਆਇਆ, ਲਗਭਗ ਘੰਟਾ ਲਾ ਕੇ ਆਇਆ। ਉੱਥੇ ਸਾਰੇ ਲੋਕਾਂ ਨੂੰ ਪੁੱਛਿਆ, ਲੋਕ ਸਿੱਧੇ ਕੰਮ ਕਰਾਉਣ ਆਏ ਆ, ਤੁਹਾਡੀ ਨਜ਼ਰ 'ਚ ਕੋਈ ਏਜੰਟ ਹੈਗਾ ਮੈਨੂੰ ਦਿਓ, ਉਸੇ ਵੇਲੇ ਪਰਚਾ ਦਰਜ ਕਰਾਵਾਂਗੇ ਜੇ ਕੋਈ ਏਜੰਟ ਆਉਂਦਾ। ਮੈਂ ਹੁਣ ਇੱਕ ਘੰਟਾ ਲਾ ਕੇ ਆਇਆ, ਕੋਈ ਇੱਕ ਏਜੰਟ ਨਹੀਂ ਦਿਸਿਆ। ਲੋਕ ਸਿੱਧੇ ਲਾਈਨਾਂ 'ਚ ਲਾ ਕੇ ਆਪਦੇ ਕੰਮ ਕਰਾਉਂਦੇ ਸੀ। ਕਿਸੇ ਨੂੰ ਦਸ ਮਿੰਟ ਲੱਗੇ, ਕਿਸੇ ਨੂੰ ਵੀਹ ਮਿੰਟ। ਤੁਸੀਂ ਉੱਥੇ ਕਵਰੇਜ ਕਰਕੇ ਆਓ, ਜੇ ਕੋਈ ਏਜੰਟ ਲੱਭੂਗਾ ਤੇ ਮੈਨੂੰ ਤੁਸੀਂ ਦੱਸਿਓ ਤੇ ਠੋਕ ਕੇ ਕਾਰਵਾਈ ਕਰਾਂਗੇ ਏਜੰਟ ਤੇ।
ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਹੈ। ਹਰ ਰੋਜ਼ ਤੁਸੀਂ ਦੇਖਦੇ ਹੋਵੋਗੇ, ਖਬਰਾਂ ਪੜ੍ਹਦੇ ਹੋਵੋਗੇ।
ਉਹਦੇ 'ਚ ਅਸੀਂ ਕਿਸੇ ਨਾਲ ਲਿਹਾਜ਼ ਨਹੀਂ ਕਰ ਰਹੇ, ਚਾਹੇ ਕੋਈ ਬਹੁਤ ਵੱਡਾ ਬੰਦਾ ਹੋਵੇ, ਚਾਹੇ ਉਹ ਪੋਲੀਟੀਕਲੀ ਵੱਡਾ ਬੰਦਾ ਹੋਵੇ, ਚਾਹੇ ਕੋਈ ਅਫਸਰ ਹੋਵੇ, ਚਾਹੇ ਕੋਈ ਉਹਦੀ ਸਰਕਾਰੀ ਦੁਆਰੇ ਚੱਲਦੀ ਹੋਵੇ, ਕਿਸੇ ਦਾ ਮਾਮਾ ਮਾਮੇ ਦਾ ਮੁੰਡਾ ਹੋਵੇ, ਕਿਸੇ ਦੀ ਭੂਆ ਦਾ ਮੁੰਡਾ ਹੋਵੇ, ਇਹ ਗੱਲ ਦੇਖੀ ਨਹੀਂ ਜਾਊ। ਜਿਹਨੇ ਪੰਜਾਬ ਦੀ ਜਵਾਨੀ ਨੂੰ ਬਰਬਾਦ ਕਰਨ ਦੇ ਵਿੱਚ ਕੋਈ ਹਿੱਸਾ ਪਾਇਆ, ਉਹਨੂੰ ਸਜ਼ਾ ਜ਼ਰੂਰ ਮਿਲੂਗੀ, ਐਸੇ ਜਨਮ 'ਚ ਹੀ ਮਿਲੂਗੀ ਨਾਲ, ਇਹ ਵੀ ਕਹਿਣਾ। ਫਿਰ ਸਕੂਲ ਸੀਸੀਟੀਵੀ ਕੈਮਰੇ ਲਾ ਰਹੇ, ਸਕੂਲ ਦੇ ਵਿੱਚ ਰਾਤ ਨੂੰ ਵੀ ਚੌਕੀਦਾਰ, ਤਾਂ ਕਿ ਸਕੂਲ ਤੋਂ ਬਾਅਦ ਉੱਥੇ ਕੌਣ ਬੰਦੇ ਆਉਂਦੇ ਆ। ਜੇ ਸਕੂਲ 'ਚ ਛੁੱਟੀ ਹੋ ਗਈ, ਕੋਈ ਅਵਾਰਾਗਰਦ ਆ ਗਏ, ਨਸ਼ੇੜੀ, ਉਹ ਉੱਥੇ ਕੁਝ ਗਲਤ ਗੱਲਾਂ ਉੱਤੇ ਲਿਖ ਗਏ, ਕੰਧ ਤੇ ਲਿਖ ਗਏ, ਜਾਂ ਕਿਸੇ ਬੱਚੇ ਨਾਲ ਉਹਨਾਂ ਦੀ ਕੋਈ ਸੈਟਿੰਗ ਹੈ ਕਿ ਫਲਾਨੀ ਇੱਟ ਥੱਲੇ ਪੁੜੀ ਪਈ ਹੋਊਗੀ, ਉੱਥੇ ਰੱਖ ਗਏ, ਤੇ ਉਹ ਆ ਕੇ ਸਕੂਲ ਚ ਆਉਣ ਸਾਰ ਉਹ ਇੱਟ ਚੱਕ ਕੇ, ਤੇ ਫਿਰ ਆਪਾਂ ਨੇ ਤਾਂ ਕੁਝ ਵੀ ਨਹੀਂ ਕੀਤਾ। ਸੋ ਅਸੀਂ ਸਕੂਲ ਦੀ ਸੁਪਰਵਿਜ਼ਨ ਬਾਅਦ ਚ ਵੀ ਕਰਨ ਲੱਗੇ। ਪੇਰੈਂਟ ਟੀਚਰ ਮੀਟਿੰਗਸ ਪਹਿਲੀ ਵਾਰ ਹੋਣ ਲੱਗੀਆਂ ਨੇ ਸਰਕਾਰੀ ਸਕੂਲਾਂ 'ਚ। ਮਾਪਿਆਂ ਨੂੰ ਪਤਾ ਹੋਵੇ ਸਾਡੇ ਬੱਚੇ ਕਿੱਥੇ ਪੜ੍ਹ ਰਹੇ ਨੇ ਤੇ ਉਹਨਾਂ ਨੂੰ ਕੌਣ ਪੜ੍ਹਾ ਰਿਹਾ ਹੈ, ਤੇ ਟੀਚਰਾਂ ਨੂੰ ਪਤਾ ਹੋਵੇ ਕਿ ਜਿਹੜੇ ਬੱਚਿਆਂ ਨੂੰ ਪੜ੍ਹਾ ਕੇ ਭੇਜਦੇ ਆ ਉਹ ਕਿੱਥੇ ਜਾਂਦੇ ਨੇ ਬਾਅਦ 'ਚ, ਉਹਨਾਂ ਦੀ ਉਹਨਾਂ ਦੀ ਕੰਪਨੀ ਕਿਹੜੀ ਹੈ। ਵੱਡੇ ਵੱਡੇ ਪੱਧਰ ਤੇ ਬਾਰਾਂ ਬਾਰਾਂ ਪੰਦਰਾਂ ਪੰਦਰਾਂ ਲੱਖ ਜਿਹੜੇ ਮਾਪੇ ਨੇ ਉਹ ਆ ਕੇ ਆਪਣੇ ਬੱਚਿਆਂ ਬਾਰੇ ਪੁੱਛਦੇ ਨੇ ਕਿ ਸਾਡੇ ਬੱਚੇ ਦੀ ਕੀ ਪਰਫਾਰਮੈਂਸ ਹੈ, ਕਿਹੜੇ ਸਬਜੈਕਟ ਚੋਂ ਵੀਕ ਹੈ, ਕੀ ਇਹ ਤੇ ਮਿਹਨਤ ਕਰਨ ਦੀ ਲੋੜ ਹੈ, ਕੌਣ ਕੌਣ ਪੜ੍ਹਾ ਰਿਹਾ। ਇਹ ਪਹਿਲੀ ਵਾਰ ਹੋਇਆ। ਸੋ ਇਹ ਕੁਛ ਨਾ ਕੁਛ ਤਾਂ out of the box ideas ਲੈ ਕੇ ਆਉਣੇ ਪੈਣਗੇ। ਕੱਲੀਆਂ ਕੰਧਾਂ ਕੱਢਣ ਨਾਲ ਜਾਂ ਰੰਗ ਕਰਨ ਨਾਲ ਨਹੀਂ ਬਣਨਾ ਕੁਛ। ਜੇ ਸਿਉਂਕ ਜੜਾਂ 'ਚ ਹੈ ਤਾਂ ਪੱਤਿਆਂ ਤੇ ਸਪਰੇਅ ਕਰਨ ਦਾ ਕੋਈ ਫਾਇਦਾ ਨਹੀਂ। ਤਾਂ ਸਿਉਂਕ ਜਿਹੜੀ ਹੈ ਜੜਾਂ 'ਚ ਹੈ ਤਾਂ ਜੜਾਂ 'ਚ ਹੀ ਸਪਰੇਅ ਕਰਨੀ ਪਊ। ਮੈਂ ਆਮ ਤੌਰ ਤੇ ਕਹਿਣਾ ਕਿ ਕੋਈ ਨੀਲਾ ਕਾਰਡ, ਕੋਈ ਪੀਲਾ ਕਾਰਡ, ਕੋਈ ਹਰਾ ਕਾਰਡ ਤੁਹਾਡੀ ਗਰੀਬੀ ਨਹੀਂ ਚੱਕ ਸਕਦਾ। ਹਾਂ, ਫॉर the time being ਤੁਹਾਡਾ ਗੁਜ਼ਾਰਾ ਕਰਵਾ ਸਕਦਾ ਹੋ। ਗਰੀਬੀ ਚੱਕਣੀ ਤੇ ਗੁਜ਼ਾਰਾ ਕਰਨਾ ਡਿਫਰੈਂਟ ਗੱਲਾਂ। ਸਿਰਫ ਤੇ ਸਿਰਫ ਆ ਬੱਚੇ ਜਿਹੜੇ ਨੇ ਇਹ ਪੜ੍ਹ ਜਾਣ, ਇਹ ਨੀਟ ਕਲੀਅਰ ਕਰ ਜਾਣ, ਜੇਈ ਕਲੀਅਰ ਕਰ ਜਾਣ, ਇਹਨਾਂ ਨੂੰ ਪੰਜਾਹ ਪੰਜਾਹ ਲੱਖ ਰੁਪਈਆਂ ਦੇ ਪੈਕੇਜ ਜਦੋਂ ਮਿਲਣਗੇ, ਗਰੀਬੀ ਉਦੋਂ ਚੱਕੀ ਜਾਊਗੀ। ਪਰ ਇਹ ਚਾਹੁੰਦੇ ਨਹੀਂ ਸੀ ਗਰੀਬੀ ਚੱਕੀ ਜਾਵੇ। ਇਹ ਕਹਿੰਦੇ ਗਰੀਬ ਹੀ ਰੱਖੋ ਇਹਨਾਂ ਨੂੰ। ਇਹ ਕਹਿੰਦੇ ਨੌਵੀਂ ਤੱਕ ਪਹਿਲਾਂ ਕਹਿੰਦੇ ਰਿਜ਼ਲਟ ਹੀ ਨਹੀਂ ਦੱਸਣਾ ਵੀ ਕੀ ਹੋ ਗਿਆ, ਸਾਰੇ ਪਾਸ। ਦਸਵੀਂ ਚੋਂ ਨੱਬੇ ਪਰਸੈਂਟ ਫੇਲ ਹੋ ਜਾਂਦੇ ਸੀ, ਕਹਿੰਦੇ ਆ ਜਾਓ ਆਟਾ ਦਾਲ ਸਕੀਮ ਚ ਆ ਗਏ ਹੁਣ, ਬਸ ਆ ਜਾਓ ਤੁਸੀਂ। ਉੱਥੇ ਹੀ ਘੁਮਾਈ ਜਾਂਦੇ ਸੀ ਬਸ। ਕਿਉਂ ਵੀ ਕਿਉਂ ਨਹੀਂ ਦੱਸਣਾ ਰਿਜ਼ਲਟ? ਤੁਸੀਂ ਦੱਸੋ, ਬੱਚਾ ਮਿਹਨਤ ਕਰ ਸਕਦਾ ਉਸ ਸਬਜੈਕਟ ਤੇ।
ਸੋ ਅਸੀਂ ਇਹ ਸਾਰਾ ਕੁਝ ਬਦਲ ਰਹੇ ਹਾਂ ਔਰ ਬਿਲਕੁਲ ਡਿਜੀਟਲ ਤੁਹਾਨੂੰ ਲੈਬਸ ਮਿਲ ਰਹੀਆਂ ਨੇ ਔਰ ਸਰਕਾਰੀ ਸਕੂਲਾਂ ਦੇ ਟੀਚਰਾਂ ਦੇ ਟੈਲੈਂਟ 'ਚ ਕੋਈ ਕਮੀ ਨਹੀਂ। ਬਦਨਾਮੀ ਇੰਨੀ ਵੀ ਸਰਕਾਰੀ ਸਕੂਲਾਂ ਦੇ ਟੀਚਰ ਨਹੀਂ ਪੜਾਉਂਦੇ। ਹੁਣ ਜਦੋਂ ਉੱਥੇ ਨਾ ਫਰਨੀਚਰ ਹੈ ਬੈਠਣ ਨੂੰ, ਨਾ ਬਾਥਰੂਮ ਹੈ, ਅੱਧੇ ਟੀਚਰ ਤਾਂ ਦਲੀਆ ਬਣਾਉਣ ਤੇ ਲੱਗੇ ਹੁੰਦੇ ਨੇ, ਹੈਨਾ, ਤੇ ਕਦੋਂ ਪੜਾਉਣਗੇ ਉਹ? ਅੱਧਿਆਂ ਨੇ ਹਾਈ ਸਕੂਲ 'ਚ ਹਾਜ਼ਰੀ ਲਵਾਉਣੀ ਹੁੰਦੀ ਹੈ, ਰਜਿਸਟਰ ਲਿਆ ਕੇ ਪਤਾ ਨਹੀਂ ਕੀ ਕੀ ਸਿਸਟਮ ਬਣਾ ਰੱਖੇ ਨੇ। ਸੋ ਇਸ ਕਰਕੇ ਸਾਰਾ ਕੁਝ ਅਸੀਂ ਕਿਸੇ ਹੋਰ ਦੇ ਹਵਾਲੇ ਕਰਕੇ ਨਾਲੇ ਤਾਂ ਕੰਮ ਮਿਲੂਗਾ। ਆ ਅਸੀਂ ਹੁਣ ਹੁਣ ਹੋਣੀ ਆਪਣੀ ਜਨਗਣਨਾ ਆਪਣੀ ਆਉਣੀ ਆ ਹੁਣ, ਉਹਦੇ ਵਾਸਤੇ ਇਹਨਾਂ ਨੇ ਟੀਚਰ ਮੰਗੇ ਸਾਥੋਂ। ਅਸੀਂ ਇਹਨੂੰ ਕਹਿਤਾ ਵੀ ਟੀਚਰ ਨਹੀਂ ਦੇ ਸਕਦੇ ਅਸੀਂ, ਬਸ ਅਸੀਂ ਤੁਹਾਨੂੰ M A, M S C, M Ed ਪੜ੍ਹੇ ਹੋਏ ਮੁੰਡੇ ਕੁੜੀਆਂ ਦੇ ਦਾਂਗੇ, ਉਹਨੂੰ ਦੋ ਮਹੀਨੇ ਤਿੰਨ ਮਹੀਨੇ ਟ੍ਰੇਨਿੰਗ ਦੇ ਲਓ, ਉਹ ਤੋਂ ਬਾਅਦ ਉਹਨਾਂ ਤੋਂ ਕਰਾ ਲਓ ਸੈਂਸਸ। ਮੈਂ ਇੰਨੇ ਹਜ਼ਾਰ ਟੀਚਰ ਦੇ ਕੇ ਮੈਂ ਆਪਣੇ ਸਕੂਲਾਂ ਦਾ ਕੀ ਕਰੂੰਗਾ ਜੀ?